ਦੋਸਤੋ, ਸਾਡੇ ਜੀਵਨ ਵਿੱਚ ਕਈ ਵਾਰੀ ਇਹੋ ਜਿਹੇ ਸਵਾਲ ਉੱਭਰਦੇ ਹਨ ਜੋ ਸਾਨੂੰ ਆਰਾਮ ਨਾਲ ਬੈਠਣ ਨਹੀਂ ਦਿੰਦੇ। ਜਿਵੇਂ ਕਿ ਕੀ ਸਾਡਾ ਨਸੀਬ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ ਜਾਂ ਇਹ ਸਾਡੇ ਆਪਣੇ ਕਰਮਾਂ ਦਾ ਨਤੀਜਾ ਹੁੰਦਾ ਹੈ? ਦੂਜਾ, ਕਿ ਸਫਲਤਾ ਕਈ ਵਾਰੀ ਬਿਨਾਂ ਮਿਹਨਤ ਦੇ ਮਿਲਦੀ ਹੈ ਤੇ ਕਈ ਵਾਰੀ ਮਿਹਨਤੀ ਲੋਕਾਂ ਨੂੰ ਸਿਰਫ ਔਖੇ ਸਮਿਆਂ ਨਾਲ ਜੂਝਣਾ ਪੈਂਦਾ ਹੈ। ਇਹਨਾਂ ਹੀ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਵਿੱਚ ਕਈ ਲੋਕਾਂ ਦਾ ਮਨ ਦੋਚਿੱਤਾ ਹੋ ਜਾਂਦਾ ਹੈ। ਪਰ ਕੀ ਇਹ ਸੱਚ ਹੈ ਕਿ ਕਰਮਾਂ ਨਾਲ ਭਾਗ ਬਦਲ ਸਕਦਾ ਹੈ? ਅੱਜ ਅਸੀਂ ਇੱਕ ਇਹੋ ਜਿਹੀ ਕਹਾਣੀ ਸੁਣਾਂਗੇ ਜੋ ਸ਼ਾਇਦ ਮਨ ਦੇ ਅਣਸੁਲਝੇ ਸਵਾਲਾਂ ਦਾ ਕੁਝ ਹੱਦ ਤੱਕ ਹੱਲ ਕਰੇਗੀ। ਸੋ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬਹੁਤ ਸਮਾਂ ਪਹਿਲਾਂ ਧਰਮਪਾਲ ਨਾਮ ਦਾ ਇੱਕ ਰਾਜਾ ਸੀ। ਰਾਜਾ ਧਰਮਪਾਲ ਬਹੁਤ ਹੀ ਨਿਆਂ ਪਸੰਦ ਤੇ ਧਰਮ ਨੂੰ ਮੰਨਣ ਵਾਲਾ ਸ਼ਾਸਕ ਸੀ। ਰਾਜਾ ਆਪਣੇ ਰਾਜ ਵਿੱਚ ਸੁੱਖ ਅਤੇ ਸਮਰਿੱਧੀ ਲਿਆਉਣ ਲਈ ਕਾਫੀ ਮਿਹਨਤ ਕਰਦਾ ਸੀ ਅਤੇ ਉਸ ਦਾ ਇੱਕ ਹੀ ਉਦੇਸ਼ ਸੀ ਕਿ ਆਪਣੀ ਪਰਜਾ ਦਾ ਜੀਵਨ ਸ਼ਾਂਤ ਅਤੇ ਖੁਸ਼ਹਾਲ ਬਣਾਉਣਾ ਹੈ। ਪਰ ਉਹ ਜਿੰਨੀ ਕੋਸ਼ਿਸ਼ ਕਰਦਾ ਸੀ, ਓਨਾ ਹੀ ਸਾਰਿਆਂ ਦੀਆਂ ਸਮੱਸਿਆਵਾਂ ਅਤੇ ਜੀਵਨ ਦੀਆਂ ਅਣਸੁਲਝੀਆਂ ਕਿਸਮਤਾਂ ਨੂੰ ਵੇਖ ਕੇ ਪਰੇਸ਼ਾਨ ਹੋ ਜਾਂਦਾ ਸੀ। ਰਾਜਾ ਨੇ ਆਪਣੇ ਰਾਜ ਵਿੱਚ ਕਈ ਵਾਰੀ ਵੇਖਿਆ ਕਿ ਕੁਝ ਲੋਕ ਬਹੁਤ ਮਿਹਨਤ ਤੇ ਚੰਗੇ ਕਰਮ ਕਰਨ ਦੇ ਬਾਅਦ ਵੀ ਦੁਖੀ ਅਤੇ ਕਸ਼ਟ ਵਿੱਚ ਰਹਿੰਦੇ ਹਨ, ਜਦਕਿ ਕੁਝ ਲੋਕ ਬਿਨਾਂ ਕਿਸੇ ਕੋਸ਼ਿਸ਼ ਦੇ ਸੁਖੀ ਜੀਵਨ ਬਿਤਾਉਂਦੇ ਹਨ। ਰਾਜਾ ਦੇ ਮਨ ਵਿੱਚ ਇੱਕ ਡੂੰਘੀ ਸ਼ੰਕਾ ਪੈਦਾ ਹੋ ਗਈ ਕਿ ਕੀ ਭਾਗਾਂ ਦਾ ਲੇਖ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ ਜਾਂ ਇਹ ਇਨਸਾਨ ਆਪਣੇ ਕਰਮਾਂ ਨਾਲ ਬਣਾਉਂਦਾ ਹੈ। ਰਾਜੇ ਦਾ ਮਨ ਇਸ ਸਵਾਲ ਵਿੱਚ ਉਲਝ ਗਿਆ ਸੀ ਤੇ ਉਹ ਇਸ ਦਾ ਜਵਾਬ ਜਾਣਨ ਲਈ ਬੇਚੈਨ ਸੀ। ਰਾਜਾ ਨੇ ਆਪਣੇ ਦਰਬਾਰ ਦੇ ਸਾਰੇ ਗਿਆਨੀ ਤੇ ਵਿਦਵਾਨ ਪੰਡਤਾਂ ਤੋਂ ਇਸ ਸਵਾਲ ਦਾ ਜਵਾਬ ਲੈਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ। ਫਿਰ ਦਰਬਾਰ ਦੇ ਇੱਕ ਪੁਰਾਣੇ ਮੰਤਰੀ ਨੇ ਰਾਜਾ ਨੂੰ ਸੁਝਾਇਆ ਕਿ ਮਹਾਰਾਜ, ਰਾਜ ਦੇ ਬਾਹਰ ਇੱਕ ਪੁਰਾਣਾ ਆਸ਼ਰਮ ਹੈ ਜਿੱਥੇ ਇੱਕ ਮਹਾਤਮਾ ਰਹਿੰਦੇ ਹਨ। ਕਿਹਾ ਜਾਂਦਾ ਹੈ ਕਿ ਉਹ ਜੀਵਨ ਦੇ ਡੂੰਘੇ ਰਹੱਸਿਆਂ ਨੂੰ ਜਾਣਦੇ ਹਨ ਅਤੇ ਉਹਨਾਂ ਕੋਲ ਹਰ ਪ੍ਰਸ਼ਨ ਦਾ ਉੱਤਰ ਹੈ। ਜੇਕਰ ਤੁਸੀਂ ਵੀ ਇਸ ਸਵਾਲ ਦਾ ਜਵਾਬ ਲੱਭਣਾ ਹੋਵੇ ਤਾਂ ਤੁਹਾਨੂੰ ਵੀ ਉਹਨਾਂ ਕੋਲ ਜਾਣਾ ਚਾਹੀਦਾ ਹੈ। ਰਾਜੇ ਨੇ ਤੁਰੰਤ ਫੈਸਲਾ ਕੀਤਾ ਕਿ ਉਹ ਮਹਾਤਮਾ ਕੋਲ ਜਾਵੇਗਾ ਅਤੇ ਇਸ ਪ੍ਰਸ਼ਨ ਦਾ ਉੱਤਰ ਲਵੇਗਾ। ਅਗਲੇ ਹੀ ਦਿਨ ਉਹ ਆਪਣੇ ਕੁਝ ਸੇਵਕਾਂ ਅਤੇ ਮੰਤਰੀਆਂ ਨਾਲ ਮਹਾਤਮਾ ਦੇ ਆਸ਼ਰਮ ਵੱਲ ਰਵਾਨਾ ਹੋ ਗਿਆ। ਮਹਾਤਮਾ ਦਾ ਆਸ਼ਰਮ ਜੰਗਲ ਵਿੱਚ ਸੀ, ਜਿੱਥੇ ਸ਼ਾਂਤੀ ਅਤੇ ਸੁਹਾਵਣੇ ਪਲਾਂ ਦਾ ਮਾਹੌਲ ਸੀ। ਜਦੋਂ ਰਾਜਾ ਆਸ਼ਰਮ ਪਹੁੰਚਿਆ ਤਾਂ ਉਸ ਨੇ ਵੇਖਿਆ ਕਿ ਉੱਥੇ ਅਨੇਕ ਲੋਕ ਮਹਾਤਮਾ ਜੀ ਦੇ ਦਰਸ਼ਨ ਲਈ ਆਏ ਹੋਏ ਸੀ ਅਤੇ ਸਭ ਦੀਆਂ ਅੱਖਾਂ ਵਿੱਚ ਇੱਕ ਅਜੀਬ ਚਮਕ ਸੀ।
ਰਾਜੇ ਨੇ ਮਹਾਤਮਾ ਨੂੰ ਪ੍ਰਣਾਮ ਕੀਤਾ ਅਤੇ ਆਪਣੀ ਸ਼ੰਕਾ ਉਹਨਾਂ ਦੇ ਸਾਹਮਣੇ ਰੱਖੀ। ਰਾਜੇ ਨੇ ਨਿਮਰਤਾ ਨਾਲ ਕਿਹਾ, "ਗੁਰਦੇਵ, ਮੇਰੇ ਮਨ ਵਿੱਚ ਇੱਕ ਸਵਾਲ ਹੈ। ਮੈਂ ਜਾਣਨਾ ਚਾਹੁੰਦਾ ਹਾਂ ਕਿ ਭਾਗਾਂ ਦਾ ਲੇਖਾ ਕੌਣ ਲਿਖਦਾ ਹੈ ਤੇ ਪਹਿਲੋਂ ਤੋਂ ਇਹ ਪੱਕਾ ਹੈ ਜਾਂ ਅਸੀਂ ਇਹਨੂੰ ਆਪਣੇ ਕਰਮਾਂ ਨਾਲ ਬਣਾਉਂਦੇ ਹਾਂ?" ਮਹਾਤਮਾ ਹਲਕੀ ਮੁਸਕਾਨ ਨਾਲ ਬੋਲੇ, "ਰਾਜਨ, ਇਹ ਸਵਾਲ ਬਹੁਤ ਮਹੱਤਵਪੂਰਨ ਹੈ। ਇਸ ਦਾ ਜਵਾਬ ਪਾਉਣ ਲਈ ਜੀਵਨ ਅਤੇ ਕਰਮ ਦੇ ਡੂੰਘੇ ਅਰਥਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਭਾਗਾਂ ਦਾ ਲੇਖਾ ਇਨਸਾਨ ਦੇ ਕਰਮਾਂ ਨਾਲ ਹੀ ਲਿਖਿਆ ਜਾਂਦਾ ਹੈ। ਪਰ ਇਸ ਨੂੰ ਸਮਝਣ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਚਾਹੁੰਦਾ ਹਾਂ। ਇਹ ਕਹਾਣੀ ਤੁਹਾਡੇ ਸਵਾਲ ਦਾ ਜਵਾਬ ਦੇਵੇਗੀ।" ਮਹਾਤਮਾ ਨੇ ਰਾਜੇ ਨੂੰ ਇੱਕ ਪੁਰਾਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ, ਜੋ ਇੱਕ ਗਰੀਬ ਬ੍ਰਾਹਮਣ ਬਾਰੇ ਸੀ। ਇਹ ਬ੍ਰਾਹਮਣ ਬਹੁਤ ਹੀ ਇਮਾਨਦਾਰ ਅਤੇ ਸਾਧੂ ਬਿਰਤੀ ਵਾਲਾ ਸੀ। ਬ੍ਰਾਹਮਣ ਨੇ ਜੀਵਨ ਭਰ ਤਪੱਸਿਆ, ਪੂਜਾ ਤੇ ਇਮਾਨਦਾਰੀ ਨਾਲ ਜੀਵਨ ਬਿਤਾਇਆ ਸੀ ਤੇ ਕਦੇ ਵੀ ਕਿਸੇ ਦੇ ਪ੍ਰਤੀ ਦੁਸ਼ਮਣੀ ਨਹੀਂ ਰੱਖੀ ਸੀ। ਉਹ ਸਦਾ ਧਰਮ ਦੇ ਮਾਰਗ 'ਤੇ ਚੱਲਦਾ ਸੀ, ਪਰ ਉਸ ਦੀ ਹਾਲਤ ਬਹੁਤ ਹੀ ਦੁਖਦਾਈ ਸੀ। ਉਸ ਦਾ ਪਰਿਵਾਰ ਬਹੁਤ ਗਰੀਬੀ ਵਿੱਚ ਜੀਵਨ ਬਿਤਾ ਰਿਹਾ ਸੀ। ਬ੍ਰਾਹਮਣ ਨੇ ਸੋਚਿਆ, ਮੈਂ ਜੀਵਨ ਭਰ ਚੰਗੇ ਕੰਮ ਕੀਤੇ ਹਨ, ਫੇਰ ਵੀ ਮੈਨੂੰ ਇੰਨਾ ਕਸ਼ਟ ਕਿਉਂ ਮਿਲ ਰਿਹਾ ਹੈ? ਇਹ ਮੇਰਾ ਭਾਗ ਹੈ, ਜਿਸ ਨੂੰ ਮੈਂ ਬਦਲ ਨਹੀਂ ਸਕਦਾ। ਇੱਕ ਦਿਨ ਬ੍ਰਾਹਮਣ ਮੰਦਿਰ ਵਿੱਚ ਜਾ ਕੇ ਪਰਮਾਤਮਾ ਨੂੰ ਪ੍ਰਾਰਥਨਾ ਕਰਨ ਲੱਗਾ। ਉਸ ਨੇ ਕਿਹਾ, "ਹੇ ਪ੍ਰਭੂ, ਮੈਂ ਹਮੇਸ਼ਾ ਤੇਰਾ ਨਾਮ ਲਿਆ ਹੈ, ਸਦਾ ਚੰਗੇ ਕੰਮ ਕੀਤੇ ਹਨ, ਫੇਰ ਵੀ ਮੇਰੀ ਹਾਲਤ ਇੰਨੀ ਮਾੜੀ ਕਿਉਂ? ਕੀ ਇਹ ਮੇਰਾ ਭਾਗ ਹੈ? ਕੀ ਮੇਰਾ ਭਾਗ ਕਦੇ ਨਹੀਂ ਬਦਲੇਗਾ?" ਫੇਰ ਮੰਦਰ ਵਿੱਚ ਇੱਕ ਸਾਧੂ ਆਇਆ, ਜਿਵੇਂ ਰੱਬ ਨੇ ਬ੍ਰਾਹਮਣ ਦੀ ਸੁਣ ਲਈ ਹੋਵੇ। ਉਹ ਉੱਥੇ ਖੜ੍ਹਾ ਬ੍ਰਾਹਮਣ ਦੀ ਪ੍ਰਾਰਥਨਾ ਸੁਣ ਰਿਹਾ ਸੀ। ਸਾਧੂ ਨੇ ਬ੍ਰਾਹਮਣ ਤੋਂ ਪੁੱਛਿਆ ਕਿ ਤੂੰ ਇੰਨਾ ਦੁਖੀ ਕਿਉਂ ਹੈ? ਬ੍ਰਾਹਮਣ ਨੇ ਸਾਧੂ ਨੂੰ ਆਪਣੀ ਕਹਾਣੀ ਦੱਸੀ। ਸਾਧੂ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ। ਜਦ ਸਾਧੂ ਨੇ ਬ੍ਰਾਹਮਣ ਦੇ ਸਿਰ ਉੱਤੇ ਆਪਣਾ ਹੱਥ ਰੱਖਿਆ ਤਾਂ ਉਸ ਨੂੰ ਅਸੀਮ ਸ਼ਾਂਤੀ ਮਹਿਸੂਸ ਹੋਈ। ਜਦ ਉਸ ਨੇ ਆਪਣੀ ਅੱਖਾਂ ਬੰਦ ਕੀਤੀਆਂ ਤਾਂ ਉਸ ਨੂੰ ਇੱਕ ਦ੍ਰਿਸ਼ ਦਿਸਿਆ। ਉਸ ਨੇ ਵੇਖਿਆ ਕਿ ਉਸ ਦੇ ਪਿਛਲੇ ਜਨਮਾਂ ਵਿੱਚ ਉਸ ਨੇ ਕੁਝ ਅਜਿਹੇ ਕਰਮ ਕੀਤੇ ਸਨ, ਜਿਨ੍ਹਾਂ ਦਾ ਫਲ ਉਸ ਨੂੰ ਭੋਗਣਾ ਪੈ ਰਿਹਾ ਹੈ। ਫੇਰ ਉਸ ਨੂੰ ਸਮਝ ਆਇਆ ਕਿ ਉਹ ਆਪਣੇ ਮੌਜੂਦਾ ਜਨਮ ਦੇ ਚੰਗੇ ਕਰਮਾਂ ਦੇ ਕਾਰਨ ਅਗਲੇ ਜਨਮ 'ਚ ਸੁਖੀ ਤੇ ਸਮਰੱਥ ਹੋਵੇਗਾ। ਇਸ ਤੋਂ ਉਸ ਨੂੰ ਇਹ ਵੀ ਗਿਆਨ ਹੋਇਆ ਕਿ ਭਾਗ ਕੋਈ ਸਥਾਈ ਚੀਜ਼ ਨਹੀਂ ਹੈ, ਸਗੋਂ ਇਹ ਕਰਮਾਂ ਨਾਲ ਲਗਾਤਾਰ ਬਣਦਾ ਤੇ ਬਦਲਦਾ ਰਹਿੰਦਾ ਹੈ। ਮਹਾਤਮਾ ਨੇ ਕਿਹਾ, "ਸੋ ਰਾਜਨ, ਇਹ ਕਹਾਣੀ ਦੱਸਦੀ ਹੈ ਕਿ ਹਰ ਵਿਅਕਤੀ ਦੇ ਕਰਮ ਹੀ ਉਸ ਦੇ ਭਾਗ ਬਣਾਉਂਦੇ ਹਨ।
ਉਸ ਬ੍ਰਾਹਮਣ ਦੇ ਪਿਛਲੇ ਕਰਮਾਂ ਦੇ ਕਾਰਨ ਹੀ ਉਸ ਨੂੰ ਗਰੀਬੀ ਦਾ ਸਾਹਮਣਾ ਕਰਨਾ ਪਿਆ, ਪਰ ਉਸ ਦੇ ਮੌਜੂਦਾ ਚੰਗੇ ਕਰਮ ਉਸ ਦੇ ਭਾਗ ਨੂੰ ਰੌਸ਼ਨ ਕਰ ਰਹੇ ਹਨ। ਮਹਾਤਮਾ ਨੇ ਕਹਾਣੀ ਦੇ ਮਾਧਿਅਮ ਨਾਲ ਰਾਜੇ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਭਾਗ ਦਾ ਲੇਖਾ ਕੋਈ ਹੋਰ ਨਹੀਂ ਲਿਖਦਾ, ਸਗੋਂ ਇਹ ਸਾਡੇ ਕਰਮਾਂ ਦਾ ਨਤੀਜਾ ਹਨ। ਅਸੀਂ ਆਪਣੇ ਕਰਮਾਂ ਨਾਲ ਆਪਣੇ ਭਵਿੱਖ ਦਾ ਨਿਰਮਾਣ ਕਰਦੇ ਹਾਂ ਅਤੇ ਕਿਸੇ ਵੀ ਤਰ੍ਹਾਂ ਆਪਣੀ ਕਿਸਮਤ ਨੂੰ ਨਹੀਂ ਬਦਲ ਸਕਦੇ। ਸਿਰਫ਼ ਚੰਗੇ ਕਰਮ ਹੀ ਸਾਡੀ ਕਿਸਮਤ ਬਦਲ ਸਕਦੇ ਹਨ। ਰਾਜਾ ਨੇ ਮਹਾਤਮਾ ਨੂੰ ਕਿਹਾ ਕਿ ਮੈਂ ਕਰਮਾਂ ਦੀ ਮਹੱਤਤਾ ਨੂੰ ਸਮਝ ਗਿਆ ਹਾਂ, ਪਰ ਮੇਰਾ ਮਨ ਜੀਵਨ ਅਤੇ ਮੌਤ ਦੇ ਰਹੱਸ ਨੂੰ ਸਮਝਣਾ ਚਾਹੁੰਦਾ ਹੈ। ਕੀ ਮੌਤ ਵੀ ਕਿਸਮਤ ਦਾ ਇੱਕ ਹਿੱਸਾ ਹੈ? ਕੀ ਅਸੀਂ ਆਪਣੀ ਮੌਤ ਨੂੰ ਵੀ ਆਪਣੇ ਕਰਮਾਂ ਨਾਲ ਪ੍ਰਭਾਵਿਤ ਕਰ ਸਕਦੇ ਹਾਂ? ਮਹਾਤਮਾ ਨੇ ਕਿਹਾ ਕਿ ਇਹ ਇੱਕ ਬਹੁਤ ਹੀ ਡੂੰਘਾ ਪ੍ਰਸ਼ਨ ਹੈ। ਜੀਵਨ ਅਤੇ ਮੌਤ ਦੇ ਚੱਕਰ ਨੂੰ ਸਮਝਣਾ ਆਸਾਨ ਨਹੀਂ ਹੈ। ਪਰ ਮੈਂ ਤੁਹਾਨੂੰ ਇਸ ਪ੍ਰਸ਼ਨ ਦਾ ਜਵਾਬ ਇੱਕ ਕਹਾਣੀ ਦੇ ਜ਼ਰੀਏ ਦਿਆਂਗਾ। ਇਹ ਕਹਾਣੀ ਹੈ ਇੱਕ ਮਹਾਨ ਰਾਜੇ ਦੀ। ਇੱਕ ਰਾਜਾ ਆਪਣੇ ਰਾਜ ਵਿੱਚ ਬਹੁਤ ਖੁਸ਼ਹਾਲ ਤੇ ਆਰਾਮਦਾਇਕ ਜੀਵਨ ਦਾ ਆਨੰਦ ਮਾਣ ਰਿਹਾ ਸੀ। ਉਸ ਦੇ ਕੋਲ ਪੈਸੇ, ਸੰਪਤੀ ਤੇ ਸ਼ਕਤੀ ਦੀ ਕੋਈ ਕਮੀ ਨਹੀਂ ਸੀ। ਪਰ ਰਾਜਾ ਮੌਤ ਦੇ ਡਰ ਨਾਲ ਕਾਫ਼ੀ ਪਰੇਸ਼ਾਨ ਸੀ। ਉਸ ਨੂੰ ਹਮੇਸ਼ਾ ਇਹ ਚਿੰਤਾ ਰਹਿੰਦੀ ਸੀ ਕਿ ਇੱਕ ਦਿਨ ਉਹ ਸਾਰਾ ਕੁਝ ਗਵਾ ਦੇਵੇਗਾ ਅਤੇ ਮੌਤ ਦਾ ਸਾਹਮਣਾ ਕਰਨਾ ਪਵੇਗਾ। ਇੱਕ ਦਿਨ ਰਾਜਾ ਇੱਕ ਫ਼ਕੀਰ ਨਾਲ ਮਿਲਿਆ। ਰਾਜਾ ਨੇ ਫ਼ਕੀਰ ਨੂੰ ਕਿਹਾ ਕਿ ਮੈਨੂੰ ਮੌਤ ਤੋਂ ਬਹੁਤ ਡਰ ਲੱਗਦਾ ਹੈ। ਮੈਂ ਅਮਰ ਹੋਣਾ ਚਾਹੁੰਦਾ ਹਾਂ। ਕੀ ਤੁਸੀਂ ਮੈਨੂੰ ਕੋਈ ਐਸਾ ਤਰੀਕਾ ਦੱਸ ਸਕਦੇ ਹੋ ਜਿਸ ਨਾਲ ਮੈਂ ਅਮਰ ਹੋ ਜਾਵਾਂ? ਫ਼ਕੀਰ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਰਾਜਨ, ਮੌਤ ਇੱਕ ਅਟਲ ਸੱਚਾਈ ਹੈ ਜਿਸ ਨੂੰ ਕੋਈ ਵੀ ਟਾਲ ਨਹੀਂ ਸਕਦਾ। ਇਹ ਜੀਵਨ ਦਾ ਅਮਿੱਟ ਹਿੱਸਾ ਹੈ। ਪਰ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸ ਸਕਦਾ ਹਾਂ ਜਿਸ ਨਾਲ ਤੁਸੀਂ ਮੌਤ ਤੋਂ ਬਚ ਸਕਦੇ ਹੋ। ਇਹ ਤਰੀਕਾ ਤੁਹਾਨੂੰ ਅਮਰ ਨਹੀਂ ਬਣਾਉਂਦਾ, ਪਰ ਇਹ ਤੁਹਾਨੂੰ ਜਨਮ ਤੇ ਮੌਤ ਦੇ ਚੱਕਰ ਤੋਂ ਮੁਕਤ ਕਰ ਦੇਵੇਗਾ। ਰਾਜਾ ਉਤਸੁਕ ਹੋ ਗਿਆ। ਉਸ ਨੇ ਫ਼ਕੀਰ ਨੂੰ ਪੁੱਛਿਆ ਕਿ ਇਹ ਤਰੀਕਾ ਕੀ ਹੈ? ਫ਼ਕੀਰ ਨੇ ਕਿਹਾ, ਤੁਹਾਨੂੰ ਆਪਣੇ ਕਰਮਾਂ ਨੂੰ ਸਮਝਣਾ ਪਵੇਗਾ ਅਤੇ ਜੀਵਨ ਨੂੰ ਉਸ ਰੂਪ ਵਿੱਚ ਸਵੀਕਾਰ ਕਰਨਾ ਪਵੇਗਾ। ਜਦ ਤੁਸੀਂ ਆਪਣੇ ਕਰਮਾਂ ਦੇ ਪ੍ਰਤੀ ਜਾਗਰੂਕ ਹੋ ਜਾਵੋਗੇ, ਤਦ ਤੁਸੀਂ ਮੌਤ ਦੇ ਡਰ ਤੋਂ ਮੁਕਤ ਹੋ ਜਾਵੋਗੇ। ਜੀਵਨ ਅਤੇ ਮੌਤ ਸਿਰਫ਼ ਇੱਕ ਬਦਲਾਅ ਹਨ ਅਤੇ ਇਸ ਬਦਲਾਅ ਨੂੰ ਸਮਝਣ ਲਈ ਤੁਹਾਨੂੰ ਆਪਣੀ ਆਤਮਾ ਦੇ ਅਸਲ ਰੂਪ ਨੂੰ ਪਹਿਚਾਣਨਾ ਪਵੇਗਾ।
ਰਾਜਾ ਨੇ ਫ਼ਕੀਰ ਦੀਆਂ ਗੱਲਾਂ ਧਿਆਨ ਨਾਲ ਸੁਣੀਆਂ ਤੇ ਸਮਝਿਆ ਕਿ ਮੌਤ ਤੋਂ ਡਰਨ ਦੀ ਬਜਾਏ ਉਸ ਨੂੰ ਜੀਵਨ ਦੇ ਹਰ ਪਲ ਨੂੰ ਸਾਰਥਕ ਬਣਾਉਣਾ ਚਾਹੀਦਾ ਹੈ। ਉਸ ਨੇ ਫ਼ਕੀਰ ਦੀ ਸਿੱਖਿਆ ਆਪਣੇ ਜੀਵਨ 'ਚ ਲਾਗੂ ਕੀਤੀ ਤੇ ਹੌਲੀ-ਹੌਲੀ ਮੌਤ ਦਾ ਡਰ ਉਸ ਦੇ ਮਨ ਤੋਂ ਖਤਮ ਹੋ ਗਿਆ। ਮਹਾਤਮਾ ਨੇ ਕਹਾਣੀ ਖਤਮ ਕਰਦਿਆਂ ਕਿਹਾ ਕਿ ਜੀਵਨ ਤੇ ਮੌਤ ਦੋਨੋਂ ਹੀ ਸਾਡੇ ਕਰਮਾਂ ਨਾਲ ਜੁੜੇ ਹੁੰਦੇ ਨੇ। ਮੌਤ ਦਾ ਡਰ ਤਦ ਹੀ ਖਤਮ ਹੁੰਦਾ ਹੈ ਜਦੋਂ ਅਸੀਂ ਆਪਣੇ ਜੀਵਨ ਦੇ ਸੱਚੇ ਅਰਥ ਨੂੰ ਸਮਝ ਲੈਂਦੇ ਹਾਂ। ਭਾਗਾਂ ਤੇ ਕਰਮਾਂ ਦਾ ਲੇਖਾ ਸਾਡੀ ਆਤਮਾ ਦੇ ਵਿਕਾਸ ਲਈ ਹੈ ਤੇ ਮੌਤ ਸਿਰਫ਼ ਇੱਕ ਨਵਾਂ ਅਧਿਆਇ ਹੈ। ਰਾਜਾ ਨੇ ਮਹਾਤਮਾ ਦੇ ਇਸ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਉਸ ਨੇ ਇਹ ਸਮਝਿਆ ਕਿ ਜੀਵਨ ਦੇ ਹਰ ਪਲ ਚੰਗੇ ਕਰਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਉਹ ਚੀਜ਼ ਹੈ ਜੋ ਇਨਸਾਨ ਨੂੰ ਮੌਤ ਤੋਂ ਬਾਅਦ ਵੀ ਜਿਉਂਦਾ ਰੱਖਦੀ ਹੈ। ਮੌਤ ਸਿਰਫ਼ ਸਰੀਰ ਦਾ ਅੰਤ ਹੈ, ਆਤਮਾ ਦਾ ਨਹੀਂ। ਰਾਜਾ ਨੇ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਆਪਣੇ ਜੀਵਨ ਵਿੱਚ ਇੱਕ ਨਵਾਂ ਸੁਧਾਰ ਸ਼ੁਰੂ ਕੀਤਾ। ਉਸ ਨੇ ਆਪਣੇ ਜੀਵਨ ਨੂੰ ਪੂਰੀ ਤਰ੍ਹਾਂ ਧਰਮ, ਨਿਆਂ ਅਤੇ ਸੇਵਾ ਦੇ ਮਾਰਗ 'ਤੇ ਸਮਰਪਿਤ ਕਰ ਦਿੱਤਾ। ਉਹ ਆਪਣੀ ਪਰਜਾ ਲਈ ਇੱਕ ਆਦਰਸ਼ ਬਣ ਗਿਆ ਤੇ ਉਸ ਦੇ ਰਾਜ ਵਿੱਚ ਸਦਭਾਵ ਅਤੇ ਸਮਰਿੱਧੀ ਫੈਲਣ ਲੱਗੀਆਂ। ਰਾਜਾ ਨੇ ਆਪਣੇ ਕਰਮਾਂ ਦੇ ਮਾਧਿਅਮ ਨਾਲ ਇਹ ਸਿੱਧ ਕਰ ਦਿੱਤਾ ਕਿ ਭਾਗ ਦਾ ਲੇਖਾ ਕੋਈ ਹੋਰ ਨਹੀਂ ਲਿਖਦਾ, ਸਗੋਂ ਭਾਗ ਹੀ ਨਿਰਧਾਰਿਤ ਕਰਦਾ ਹੈ। ਉਸ ਨੇ ਇਹ ਵੀ ਸਮਝ ਲਿਆ ਕਿ ਜੀਵਨ ਤੇ ਮੌਤ ਦਾ ਚੱਕਰ ਅਟੱਲ ਹੈ ਅਤੇ ਇਸ ਨੂੰ ਸਵੀਕਾਰ ਕਰਨਾ ਹੀ ਸੱਚਾ ਗਿਆਨ ਹੈ। ਮਹਾਤਮਾ ਦੇ ਅਸ਼ੀਰਵਾਦ ਨਾਲ ਰਾਜੇ ਨੇ ਆਪਣੇ ਜੀਵਨ ਦੇ ਹਰ ਕਦਮ 'ਚ ਧਿਆਨ ਤੇ ਧਰਮ ਨੂੰ ਰੱਖਿਆ ਅਤੇ ਆਖੀਰਕਾਰ ਉਸ ਨੇ ਆਪਣੀ ਆਤਮਾ ਦੀ ਸ਼ਾਂਤੀ ਤੇ ਸੰਤੋਖ ਪ੍ਰਾਪਤ ਕੀਤਾ। ਰਾਜੇ ਦੀ ਇਹ ਯਾਤਰਾ ਭਾਗ, ਕਰਮ ਅਤੇ ਜੀਵਨ ਦੇ ਗੂੜ੍ਹੇ ਰਹੱਸਿਆਂ ਨੂੰ ਸਮਝਣ ਦੀ ਯਾਤਰਾ ਸੀ। ਮਹਾਤਮਾ ਦੇ ਮਾਰਗਦਰਸ਼ਨ ਤੋਂ ਉਸ ਨੇ ਨਾ ਕੇਵਲ ਭਾਗ ਦੀ ਅਸਲੀਅਤ ਨੂੰ ਜਾਣਿਆ, ਸਗੋਂ ਬਹੁਤ ਕੁਝ ਸਮਝਿਆ ਵੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸੱਚੇ ਕਰਮਾਂ ਦਾ ਮਹਾਤਮ ਸਭ ਤੋਂ ਵੱਧ ਹੈ। ਨਸੀਬ ਕਈ ਵਾਰ ਸਾਨੂੰ ਅਜਿਹਾ ਮਹਿਸੂਸ ਕਰਵਾਉਂਦਾ ਹੈ ਕਿ ਉਹ ਸਾਡੇ ਉੱਤੇ ਹਾਵੀ ਹੈ, ਪਰ ਸੱਚਾਈ ਇਹ ਹੈ ਕਿ ਸਾਡੇ ਕੀਤੇ ਹੋਏ ਕਰਮ ਹੀ ਸਾਡੇ ਜੀਵਨ ਨੂੰ ਸੱਚੇ ਮਾਇਨਿਆਂ ਵਿੱਚ ਮੋੜਦੇ ਹਨ। ਇਹ ਕਰਮ ਦੀ ਹੀ ਤਾਕਤ ਹੈ ਜੋ ਸਾਡੇ ਸਫਲ ਤੇ ਖੁਸ਼ਹਾਲ ਜੀਵਨ ਦਾ ਰਾਹ ਬਣਾਉਂਦੀ ਹੈ। ਹਾਲਾਂਕਿ ਬਦਕਿਸਮਤੀ ਕਈ ਵਾਰ ਆਪਣੇ ਆਪ ਨੂੰ ਹਾਵੀ ਕਰ ਲੈਂਦੀ ਹੈ, ਪਰ ਜੇ ਅਸੀਂ ਚੰਗੇ ਕਰਮਾਂ ਦਾ ਰਾਹ ਪਕੜੀਏ ਤਾਂ ਅੰਤ ਵਿੱਚ ਫਲ ਸਾਡੇ ਹੱਕ ਵਿੱਚ ਹੀ ਆਉਂਦੇ ਹਨ। ਇਸ ਲਈ ਸਾਡਾ ਇਹ ਫਰਜ਼ ਹੈ ਕਿ ਹਰ ਹਾਲਤ ਵਿੱਚ ਅਸੀਂ ਚੰਗੇ ਕਰਮ ਕਰੀਏ ਤੇ ਮਿਹਨਤ ਅਤੇ ਸਬਰ ਦਾ ਪੱਲਾ ਕਦੇ ਨਾ ਛੱਡੀਏ।